ਵੀਰਾ ਹੀ ਆ?
ਵੀਰਾ ਹੀ ਆ।
ਵੀਰਾ, ਕਿੱਦਾਂ?
ਠੀਕ ਆ।
ਕਦੋਂ ਆਇਆ?
ਇਹ ਕੌਣ ਆ? ਇਹ ਉਹੀ ਆ ਇਹ?
ਬੀਬੀ, ਆਹ ਕੌਣ ਆ?
ਇਹ ਵੀਰਾ।
ਤਾਂ ਮੇਰੇ ਕੋਲ ਸਾਰੀ ਜ਼ਿੰਦਗੀ ਦੀ ਆਹ ਕਮਾਈ ਬਚੀ ਆ ਪੁੱਤ, ਆਹ ਇੱਕ ਪਜਾਮਾ ਤੇ ਇੱਕ ਕੁੜਤਾ, ਇਸ ਤੋਂ ਬਿਨਾਂ ਕੱਖ ਨਹੀਂ ਅੱਜ ਮੇਰੇ ਪੱਲੇ।
ਬੀਬੀ, ਆਹ ਕੌਣ ਆ?
ਇਹ ਵੀਰਾ, ਇਹ ਜੇਲ੍ਹ ਚੋਂ ਆਇਆ ਵੀਰਾ। ਕੰਜਰਾ, ਕੀ ਖੱਟਿਆ ਤੈਂ? ਮਾਂ ਘਰ ਦੇ ਵਿੱਚ ਮਾਂ ਪਿਓ ਵੀ ਮੁੱਕ ਗਏ ਹੁਣ, ਹੁਣ ਤਾਂ ਤੇਰਾ ਕੋਈ ਘਰ ਦੇ ਵਿੱਚ ਵੜਨ ਦਾ ਕੋਈ ਹੈ ਹੀ ਨਹੀਂ ਅੱਜ। ਕੀ ਖੱਟਿਆ ਦੁਨੀਆ ਦੇ ਉੱਤੇ ਤੈਂ ਵੀਰਿਆ?
ਹੁਣ ਤਾਂ ਸਭ ਕੁਛ ਉੱਜੜ ਗਿਆ, ਹੁਣ ਕੀ ਦੇਖਦਾ। ਹੁਣ ਆਇਆ ਘਰ ਨੂੰ ਮੁੜ ਕੇ।
ਹਾਂ।
ਉਹ ਜਿਹੜਾ ਗਵਾਂਢੀਆਂ ਦਾ ਘਰ ਨਹੀਂ ਹੈਗਾ, ਜਿੱਥੇ ਕੋਈ ਰਹਿੰਦਾ ਨਹੀਂ ਹੁਣ ਕੋਈ, ਉੱਥੇ ਪਤਾ ਨਹੀਂ ਕਿਹੜਾ ਭਾਈ ਆ ਫਿਰਦਾ ਝੋਲਾ ਜਿਹਾ ਚੱਕੀ।
ਹਾਂ। ਆਪਣੇ ਨਾਲ ਦੇ ਘਰ?
ਹਾਂਜੀ, ਉੱਥੇ ਹੀ ਨਾਲ ਦੇ ਘਰ।
ਹੈਂ, ਉੱਥੇ ਕੌਣ ਆ ਗਿਆ? ਅੱਗੇ ਨਾ ਪਿੱਛੇ ਨਾ ਕੋਈ ਦੇਖਿਆ।
ਪਤਾ ਨਹੀਂ।
ਉਹ ਕੌਣ ਆ ਗਿਆ?
ਪਤਾ ਨਹੀਂ ਕੌਣ, ਝੋਲਾ ਜਿਹਾ ਚੱਕਿਆ ਆ।
ਹਾਂ।
ਉਹ ਭਾਈ ਆ ਲੱਗਦਾ ਕੋਈ ਬੁੜਾ ਜਿਹਾ।
ਅੱਛਾ, ਚੱਲ ਦੇਖਦੇ ਆ, ਦੇਖੀਏ ਕੌਣ ਆ।
ਚਲੋ ਦੇਖਦੇ ਆ।
ਕੀ ਗੱਲ ਹੋਈ?
ਆਹ ਮੁੰਡਾ ਕਹਿੰਦਾ, ਕਹਿੰਦਾ ਆਪਣੇ ਨਾਲ ਦੇ ਘਰੇ ਆਇਆ ਕੋਈ।
ਆਪਣੇ ਨਾਲ ਦਾ ਘਰ ਨਹੀਂ ਹੈਗਾ?
ਤੇ ਆਪਣੇ ਆਹੋ।
ਉੱਥੇ ਭਾਈ ਜਿਹਾ ਫਿਰਦਾ ਕੋਈ ਝੋਲਾ ਜਿਹਾ ਚੱਕੀ।
ਉਹ ਕੌਣ ਆ?
ਕੀ ਪਤਾ, ਹੁਣ ਦੇਖਣਾ ਪੈਣਾ, ਦੇਖਦੇ ਆ, ਦੇਖ ਲੈਂਦੇ ਕੌਣ ਆ।
ਚਲੋ ਦੇਖੀਏ ਕੌਣ ਆ, ਦੇਖੋ ਤਾਂ।
ਕਿੱਦਾਂ ਦਾ, ਬਹੁਤਾ ਸਿਆਣਾ ਜਾਂ ਕਿੱਦਾਂ?
ਸਿਆਣਾ ਜਿਹਾ, ਬਾਹਲਾ ਵੀ ਨਹੀਂ, ਠੀਕ ਹੀ ਆ, ਸਿਆਣਾ ਜਿਹਾ, ਚਿੱਟੀ ਦਾੜ੍ਹੀ ਆ।
ਹਾਂ।
ਆਹੋ।
ਚੱਲ ਦੇਖਦੇ ਆ ਇੱਕ ਮਿੰਟ, ਚਲੋ ਆਓ ਤਾਂ ਦੇਖ ਲੈਂਦੇ ਹਾਂ।
ਆਹੋ, ਚਲੋ ਦੇਖੀਏ।
ਠੀਕ ਹੈ ਜੀ। ਹਾਂ। ਵੀਰੇ, ਵੀਰਾ ਹੀ ਆ।
ਹਾਂ, ਵੀਰਾ ਹੀ ਆ।
ਵੀਰਾ, ਕਿੱਦਾਂ?
ਠੀਕ ਆ।
ਦਾ ਮੁੰਡੇ ਨੇ ਦੱਸਿਆ, ਕੋਠੇ ਤੇ ਸੀਗਾ, ਪਤੰਗ ਚੜਾਉਂਦਾ ਕਿਤੇ ਆਹੋ।
ਉੱਥੇ ਬੱਚੇ ਸੀਗੇ।
ਹਾਂ, ਬਸ ਉਹਨੇ ਦੱਸਿਆ।
ਮੈਨੂੰ ਕਿਹੜਾ ਜਾਣਦਾ ਵਿਚਾਰਾ।
ਹਾਂ, ਹੁਣ ਸਜ਼ਾ ਕਿੱਦਾਂ ਤੇਰੀ ਪੂਰੀ ਹੋ ਗਈ, ਕਿੱਦਾਂ?
ਸਜ਼ਾ ਮੇਰੀ ਹੋ ਗਈ, ਤੁਹਾਨੂੰ ਦੱਸਿਆ 2-4 ਦਿਨ ਹੋ ਗਏ ਪੂਰੀ, ਕਾਗਜ਼ੀ ਕਾਰਵਾਈ ਕਰਕੇ। ਰਾਤ ਮੈਨੂੰ ਹਨੇਰੇ ਹੋਏ ਉਹਨੇ ਕੱਢਤਾ ਸੀ।
ਅੱਛਾ।
ਤੇ
ਅੱਛਾ, ਫਿਰ ਰਾਤ ਕਿੱਥੇ ਰਿਹਾ? ਰਾਤ ਕਿੱਥੇ ਕੱਟੀ ਆ?
ਰਾਤ ਮੈਂ ਉੱਥੇ ਗੁਰਦੁਆਰਾ ਸਾਹਿਬ ਕੱਟੀ ਫਿਰ।
ਅੱਛਾ।
ਸਵੇਰੇ ਗੁਰਦੁਆਰੇ ਵਾਲੇ ਵੀ ਆ ਗਏ, ਨੂੰ ਰਾਮ ਨਾਲ ਕਹਿੰਦੇ ਜਾਓ ਜੀ।
ਤੇ ਗੁਰਦੁਆਰੇ ਲੰਗਰ ਪਾਣੀ ਉੱਥੇ ਛਕਿਆ?
ਉੱਥੇ ਹੀ ਛਕਿਆ, ਉੱਥੋਂ ਇੱਧਰ ਨੂੰ ਆ ਗਿਆ ਹੁਣ। ਬਸ ਆ ਕੇ ਦੇਖਿਆ ਘਰ ਦਾ ਹਾਲ।
ਇਹ ਤਾਂ ਹੁਣ ਬੰਜਰ ਬਣ ਗਿਆ, ਇਹਦਾ ਕੀ ਆ ਇਹਦਾ। ਬੜਾ ਤੁਹਾਨੂੰ ਸਮਝਾਇਆ ਮਾਪਿਆਂ ਨੇ ਵੀ ਛੱਡੋ, ਨਾ ਝਗੜੇ ਚੱਪਾਂ 'ਚ ਪਵੋ।
ਬਸ ਸਮੇਂ ਦਾ ਗੇੜ ਚੱਲ ਗਿਆ।
ਚਲੋ ਕੀ ਕਰਨਾ ਹੁਣ, ਹੁਣ ਤਾਂ ਕੁਛ ਨਹੀਂ, ਬੰਜਰ ਆ ਸਾਰਾ ਕੁਛ, ਹੁਣ ਕੀ ਰਹਿ ਗਿਆ, ਇਨਸਾਨ ਹੀ ਬਣ ਗਿਆ ਸਾਰਾ ਕੁਛ।
ਗੱਲ ਸੁਣੋ। ਇਹ ਕੌਣ ਆ ਇਹ? ਉਹੀ ਆ ਇਹ?
ਹਾਂ, ਉਹੀ ਆ ਇਹ।
ਫਿਰ ਇਹਨੂੰ ਘਰ ਨੂੰ ਹਾਕ ਮਾਰ ਲਓ, ਉੱਥੇ ਅੰਦਰ ਬਿਠਾ ਲਓ, ਉੱਥੇ ਕਾਹਨੂੰ ਖੜਾ ਕੀਤਾ ਉਹਨੂੰ ਵਿਚਾਰੇ ਨੂੰ।
ਹਾਂ, ਚੱਲ ਕੋਈ ਨੀ। ਲਿਆਉਣਾ ਮੈਂ।
ਅੰਦਰ ਨੂੰ ਹਾਕ
ਸਾਦਾ ਘਰੇ ਬਾਹਰ ਲੈਂਦੇ ਹਾਂ, ਚਾਹ ਪਾਣੀ ਪਿਲਾ ਨਾ।
ਆਹੋ।
ਠੀਕ। ਲੈ ਲਾ, ਕੁੜੀ ਵੀ ਆਉਂਦੀ ਸੀ ਪਹਿਲਾਂ, ਹੁਣ ਇੱਥੇ ਉਹਨੇ ਵੀ ਆ ਕੇ ਕੀ ਕਰਨਾ। ਚੱਲ ਦੇਖਦੇ ਆ ਫਿਰ ਕਿਤੇ ਕਰਦੇ ਆ ਫੋਨ ਫਾਨ। ਚੱਲ ਆ ਚੱਲੀਏ, ਚਾਹ ਪਾਣੀ ਪੀਂਦੇ, ਰੋਟੀ ਪਾਣੀ ਖਾਂਦੇ, ਆ ਜਾ, ਚੱਲ ਆ ਜਾ। ਕਰਦੇ ਆ ਕਿਤੋਂ ਲੈ ਕੇ ਨਾ ਨੰਬਰ ਨੰਬਰ ਕਿਤੋਂ ਕੁੜੀ ਦਾ, ਕਰਦੇ ਆ ਗੱਲਬਾਤ। ਆ ਜਾ ਵੀਰੇ। ਦੇਖ ਲਾ ਵੀਰਿਆ, ਕੀ ਖੱਟਿਆ ਹੈ, ਬਥੇਰਾ ਮਾਂ ਪਿਓ ਨੇ ਤੈਨੂੰ ਡੱਕਿਆ, ਭੈਣ ਵਿਚਾਰੀ ਤੇਰੀ
ਸਤਿ ਸ਼੍ਰੀ ਅਕਾਲ ਜੀ।
ਅੱਛਾ, ਇਹ ਮੁੰਡਾ ਹੈ ਤੇਰਾ?
ਹਾਂ।
ਇਹਨੇ ਦੇਖਿਆ ਹੋਣਾ ਮੈਨੂੰ।
ਹਾਂ, ਦੇਖ ਲਾ ਵੀਰਿਆ ਕੀ ਖੱਟਿਆ ਤੈਂ, ਬੜਾ ਸਮਝਾਇਆ ਤੈਨੂੰ ਘਰਦਿਆਂ ਨੇ। ਦੇਖ ਲਾ, ਮਾਂ ਪਿਓ ਤੇਰੇ ਪਿਲਕਦੇ ਵਿਚਾਰੇ ਤੁਰ ਗਏ, ਭੈਣ ਤੇਰੀ ਬਾਅਦ ਚ ਵਿਆਹੀ ਆਲੇ ਦੁਆਲੇ ਨੇ। ਦੇਖ ਲਾ, ਘਰੇ ਹੀ ਸਾਰਾ ਉੱਜੜ ਗਿਆ।
ਸਮੇਂ ਦਾ ਗੇੜ ਆ, ਕਰ ਸਕਦੇ ਹਾਂ। ਸਮਾਂ ਮਾੜਾ ਸੀ।
ਪੁੱਤ, ਇਹ ਇਹਦਾ ਘਰ ਆ ਨਾਲ ਦਾ ਜਿਹੜਾ। ਇਹ ਪੁੱਤ ਜਦੋਂ ਨਾ ਮੇਰੇ ਤੋਂ 5-7 ਕੁ ਸਾਲ ਬੜਾ ਹੈ ਇਹ, 7 ਹੋਊਗਾ, 8 ਹੋਊਗਾ, ਇੰਨਾ ਕੁ ਵੱਡਾ ਮੇਰੇ ਤੋਂ। ਇਹਦੇ ਮੁੰਡਿਆਂ ਨਾਲ ਰਲ ਕੇ ਨਾ, ਇਹਦੇ ਯਾਰ ਦੋਸਤ ਸੀਗੇ, ਇਕੱਠੇ ਹੋ ਗਏ, ਇਕੱਠੇ ਹੋ ਗਏ, ਕਿਤੇ ਲੜਾਈ ਹੋ ਗਈ, ਕਿਤੇ ਬੰਦਾ ਸੀਗਾ ਉਹਦੇ ਸੱਟ ਵੱਧ ਲੱਗ ਗਈ, ਉਹ ਫਿਰ ਐਕਸਪਾਇਰ ਹੋ ਗਿਆ, ਉਹਦੀ ਡੈਥ ਹੋ ਗਈ, ਤਾਂ ਉਹਦੇ ਸਜ਼ਾ ਹੋ ਗਈ।
ਕਿੰਨੇ ਸਾਲ ਦੀ?
ਇਹ ਵੀ 22 ਕੁ ਸਾਲ ਪੁੱਤ ਹੋਏ ਗਏ ਆ।
ਏਦਾਂ ਦੀ ਕਿਹੜੀ ਅੰਕਲ ਜੀ ਲੜਾਈ ਹੋ ਗਈ ਜਿਹੜਾ ਬੰਦਾ ਹੀ ਮਾਰ ਗਿਆ?
ਬਸ ਪੁੱਤਰਾ, ਫੁਕਰਪੁਣਾ, ਫੁਕਰਪੁਣੇ ਯਾਰ ਦੋਸਤ, ਜਵਾਨੀ ਚੜ੍ਹਦੀ ਸੀ, ਇੱਕ ਆ ਜਾਂਦਾ ਸੀ, ਦੋ ਚਲ ਜਾਂਦੇ ਸੀ, ਆ ਗਿਆ ਕੋਈ ਚਲੇ ਗਿਆ, ਘਰ ਰੌਣਕ ਲੱਗੀ ਰਹਿਣੀ। ਬਸ ਮਾੜੀ ਸੰਗਤ, ਜਿੱਦਾਂ ਸਿਆਣੇ ਕਹਿੰਦੇ ਵੀ ਮਾੜੀ ਸੰਗਤ ਮਾਰ ਲੈਂਦੀ ਆ। ਲੜਾਈ ਹੋ ਗਈ ਉੱਥੇ, ਸੱਟਾਂ ਵੱਧ ਘੱਟ ਲੱਗ ਗਈਆਂ, ਬਾਕੀ ਭੱਜ ਗਏ। ਜਿਹੜਾ ਹੱਥ ਆ ਗਿਆ ਫਿਰ ਰਗੜਿਆ ਗਿਆ ਬਸ।
ਇਸੇ ਕਰਕੇ ਪੁੱਤ ਤੁਹਾਨੂੰ ਕਹੀਦਾ ਵੀ ਮਾੜੀ ਸੰਗਤ ਤੋਂ ਬਚੋ। ਦੇਖ ਲਾ ਕੀ ਹਾਲ ਹੋ ਗਿਆ, ਨਾ ਵਿਆਹ ਨਾ ਕੋਈ ਘਰ ਚੱਲਿਆ, ਕੁਛ ਬਣਾਇਆ ਵੀ ਨਹੀਂ ਘਰ। ਦੇਖ ਲਾ ਕਿੱਦਾਂ ਦਾ ਖੰਡਰ ਬਣਿਆ ਪਿਆ, ਉੱਜੜ ਗਿਆ ਸਾਰਾ ਕੁਛ। ਲੜਾਈਆਂ ਝਗੜਿਆਂ ਨੇ ਕੀ ਖੱਟਿਆ? ਕੁਛ ਨਹੀਂ ਖੱਟਿਆ ਹੈਗਾ। ਕਦੇ ਵਾਰ-ਵਾਰ ਸਮਝਾਉਂਦੇ ਰਹੀਦਾ ਤੁਹਾਨੂੰ ਵੀ ਪੁੱਤ ਬਚੋ, ਮਾੜੀ ਸੰਗਤ ਤੋਂ ਬਚੋ, ਲੜਾਈ ਝਗੜੇ ਤੋਂ ਬਚੋ। ਅਸੀਂ ਉੱਦੇ ਥੋੜ੍ਹੀ ਤੁਹਾਨੂੰ ਕਹਿੰਦੇ ਰਹੀਦਾ, ਇਸ ਤਦੇ ਤੁਹਾਨੂੰ ਡੱਕੀਦਾ ਬਈ।
ਅਸੀਂ ਕਿਸੇ ਨਾਲ ਵੀ ਨਹੀਂ ਜਾਈਦਾ, ਮੈਂ ਕਿਹਦੇ ਨਾਲ ਜਾਂਦਾ, ਕਿਸੇ ਨਾਲ ਵੀ ਨਹੀਂ।
ਪੁੱਤ ਦੇਖ ਲਾ, ਜਦੋਂ ਇਹਦਾ ਖੂਨ ਗਰਮ ਸੀ ਨਾ, ਇਹਦੇ ਕੋਲ ਮੁੰਡੇ ਆਉਂਦੇ ਰਹਿੰਦੇ ਸੀਗੇ, ਮੇਲਾ ਲੱਗਿਆ ਹੀ ਰਹਿੰਦਾ ਸੀਗਾ। ਮੁੱਛਾਂ ਖੜ੍ਹੀਆਂ ਕਰਕੇ ਇਹਨੇ ਘੁੰਮਣਾ, ਟੌਰ ਹੋਣੀ ਪੂਰੀ ਪਿੰਡ 'ਚ ਇਹਦੀ, ਬੱਲੇ ਬੱਲੇ। ਆ ਬੱਲੇ ਬੱਲੇ ਨੇ ਦੇਖ ਲਾ, ਉਹ ਨਾਲ ਦੇ ਸਾਰੇ ਭੱਜ ਗਏ ਜਦ ਝਗੜਾ ਚੱਪਾ ਹੋਇਆ, ਤਾਂ ਮੁੜ ਕੇ ਇਕੱਲਾ ਹੀ ਫਸ ਗਿਆ।
ਤਾਂ ਹੀ ਤੁਹਾਨੂੰ ਰੋਕੀ ਜਾਈਦਾ ਆ ਕਿ ਕਿਸੇ ਦੇ ਨਾਲ ਨਾ ਰਲੋ, ਮਾੜੀ ਸੰਗਤ 'ਚ ਨਾ ਜਾਓ।
ਅਸੀਂ ਤਾਂ ਕਿਤੇ ਜਾਈਦਾ ਵੀ ਨਹੀਂ।
ਨਾ ਪੁੱਤ, ਜਾਣਾ ਵੀ ਨਹੀਂ ਗਾ।
ਜਾਣਾ ਵੀ ਨਹੀਂ ਹੈਗਾ।
ਦੇਖ ਲਾ ਕੀ ਹਾਲ ਹੋਇਆ।
ਕੀਤੀਆਂ ਦੇਖ ਲਾ ਕਿਸੇ ਹੋਰ ਨੇ ਭੁਗਤਣੀਆਂ, ਦੇਖ ਲਾ ਇੱਧਰ ਪੈ ਗਈਆਂ। ਅਗਲੇ ਤਾਂ ਨੱਠ ਗਏ, ਕੋਈ ਨਾਲ ਖੜਿਆ ਵੀ ਨਹੀਂ ਹੈਗਾ, ਫਿਰ ਖੜਦੇ ਏਦਾਂ ਨਾਲ?
ਬਾਕੀ ਚੱਲ ਹੁਣ ਇਹਦੇ ਰਿਸ਼ਤੇਦਾਰਾਂ ਨੂੰ ਕਰਦੇ ਆ ਫੋਨ, ਕਰਦੇ ਆ ਵੀਰਾ, ਕੋਈ ਨਹੀਂ, ਕੁੜੀ ਨੂੰ ਕਰਦੇ ਆ।
ਜਵਾਨੀ ਚੜ੍ਹਦੀ ਨਾ, ਜਿੱਦਾਂ ਘੋੜਾ ਭੱਜਾ ਫਿਰਦਾ ਨਾ, ਬੰਦਾ ਇਦਾਂ ਭੱਜਾ ਫਿਰਦਾ। ਜੇ ਤਾਂ ਸਿਆਣੇ ਕਹਿੰਦੇ ਵੀ ਘੋੜੇ ਦੀਆਂ ਗੁਲਾਮਾਂ ਕਿਸੇ ਚੱਜ ਦੇ ਤੇ ਕੋਲ ਹੋਣ ਤਾਂ ਘੋੜਾ ਆਪਣੀ ਦਿਸ਼ਾ ਵੱਲ ਚੱਲ ਜਾਂਦਾ ਆ। ਜੇ ਦਿਸ਼ਾ ਤੋਂ ਭਟਕਿਆ ਘੋੜਾ ਨਾ, ਫਿਰ ਕੋਈ ਦਿਸ਼ਾਹੀਣ ਜਦੋਂ ਹੋ ਜਾਂਦਾ, ਫਿਰ ਕਿਸੇ ਪਾਸੇ ਜੋਗਾ ਨਹੀਂ ਰਹਿੰਦਾ। ਦੇਖ ਲੈ ਮੇਰਾ ਹਾਲ, ਮੇਰੀ ਕਹਾਣੀ ਸੁਣ, ਕੀ ਕੀ ਮੇਰੇ ਨਾਲ ਬੀਤੀ। ਜਿਹੜੇ ਉਸ ਵੇਲੇ ਮੇਰੇ ਹੱਥਾਂ ਦੇ ਹੱਥ ਥੱਲੇ ਦਿੰਦੇ ਸੀ, ਕੋਈ ਨਹੀਂ ਖੜਿਆ। ਭੁਗਤਣੀਆਂ ਪਈਆਂ ਇਕੱਲੇ ਨੂੰ। ਮਾਂ ਪਿਓ ਚਲ ਗਏ, ਭੈਣ ਵਿਚਾਰੀ ਦਾ ਮੇਰੀ ਦਾ ਪਤਾ ਨਹੀਂ ਕਿੱਦਾਂ ਤੜਫਦੀ, ਮੇਰੇ ਲਈ ਤੜਫੀ ਹੋਊਗੀ।
ਅੱਗੇ ਆ ਜਾਂਦੀ ਸੀ, ਹੁਣ ਤਾਂ ਪੁੱਤ ਆਉਂਦੀ ਹੀ ਨਹੀਂ।
ਜੇ ਤੂੰ ਕਿਤੇ ਨਹੀਂ ਜਾਂਦਾ ਤਾਂ ਚੰਗੀ ਗੱਲ ਆ। ਜਦੋਂ ਅੱਜ ਮੈਂ ਆਪਣੇ ਪਿੰਡ 'ਚ ਵੜਿਆ, ਲੋਕਾਂ ਦੀਆਂ ਬਣੀਆਂ ਕੋਠੀਆਂ, ਮਕਾਨ ਦੇਖੇ, ਜਦੋਂ ਮੈਂ ਆਪਣੇ ਵਿਹੜੇ 'ਚ ਵੜਿਆ ਨਾ, ਵਿਹੜੇ 'ਚ ਉੱਗਿਆ ਘਾਹ, ਚੁੱਲ੍ਹੇ 'ਚ ਉੱਗਿਆ ਘਾਹ, ਮੈਨੂੰ ਮੇਰੀ ਆਤਮਾ ਨੂੰ ਲਾਹਨਤਾਂ ਪਾਉਂਦਾ ਸੀ। ਆਹ ਤੇਰਾ ਘਰ, ਤੇਰੇ ਮਾਂ ਪਿਓ ਨੇ ਤੈਨੂੰ ਇਸ ਕਰਕੇ ਪਾਲਿਆ ਸੀ ਕਿ ਤੇਰੇ ਘਰ ਦਾ ਆਹ ਹਾਲ ਹੋ ਜਾਏ। ਯਾਰ, ਲੋਕਾਂ ਦੀਆਂ ਕੋਠੀਆਂ ਬਣੀਆਂ ਦੇਖਦਾ, ਪ੍ਰਾਪਰਟੀਆਂ, ਤਾਂ ਮੇਰੇ ਕੋਲ ਸਾਰੀ ਜ਼ਿੰਦਗੀ ਦੀ ਆਹ ਕਮਾਈ ਬਚੀ ਆ ਪੁੱਤ। ਇਹ ਤੋਂ ਬਿਨਾਂ ਆਹ ਇੱਕ ਪਜਾਮਾ ਤੇ ਇੱਕ ਕੁੜਤਾ, ਇਹ ਤੋਂ ਬਿਨਾਂ ਕੱਖ ਨਹੀਂ ਅੱਜ ਮੇਰੇ ਪੱਲੇ। ਜਿਹੜੀ ਸਜ਼ਾ ਕਾਨੂੰਨ ਨੇ ਦਿੱਤੀ ਸੀ ਨਾ ਮੈਨੂੰ, ਉਹ ਤਾਂ ਮੈਂ ਭੁਗਤ ਆਇਆ, ਪਰ ਜਿਹੜੀ ਹੁਣ ਮੈਂ ਐਸ ਉਮਰ 'ਚ ਸਜ਼ਾ ਭੁਗਤਣ ਲੱਗਿਆ, ਜਿਹੜਾ ਮੈਂ ਆਪਣੇ ਮਾਂ ਬਾਪ ਦਾ ਕਹਿਣਾ ਨਹੀਂ ਮੰਨਿਆ, ਮੈਂ ਆਪਣੀ ਭੈਣ ਦਾ ਫਿਕਰ ਨਹੀਂ ਕੀਤਾ, ਜਿਹੜੀ ਸਜ਼ਾ ਮੈਂ ਹੁਣ ਭੁਗਤਣ ਆਇਆ, ਉਹ ਮੈਨੂੰ ਪੁੱਛ ਕੇ ਦੇਖ।
ਕੋਈ ਨਹੀਂ, ਚੱਲ ਹੁਣ ਬੀਤੇ ਵੇਲੇ ਨੂੰ ਯਾਦ ਕਰਕੇ।
ਸਿਆਣੇ ਸੱਚ ਕਹਿੰਦੇ।
ਮਾੜੇ ਕੰਮੀਂ ਨਾਨਕਾ ਜਦ ਕਦ ਮੰਦਾ ਹੋਵੇ।
ਸਿਆਣੇ ਐਵੇਂ ਨਹੀਂ ਕਹਿੰਦੇ ਵੀ, ਸਿਆਣੇ ਉਦਾਹਰਨ ਦਿੰਦੇ ਤੇ ਵੀ ਨਾ ਕਰੋ ਪੁੱਠੇ ਕੰਮ, ਜੇ ਬੰਦਾ ਜੇਲ੍ਹ 'ਚ ਟੰਗੇ ਘਾਹ ਉੱਗ ਜਾਂਦਾ ਚੁੱਲ੍ਹਿਆਂ 'ਚ। ਤੇ ਅੱਜ ਮੇਰੇ ਜਦੋਂ ਘਾਹ ਉੱਗਿਆ ਦੇਖਦਾ ਤੇ ਮੈਂ ਉਸ ਗੱਲ ਨੂੰ ਪਛਤਾਉਂਦਾ ਕਿ ਮੈਂ ਆਪਣੇ ਮਾਂ-ਬਾਪ ਦਾ ਉਦੋਂ ਕਹਿਣਾ ਨਹੀਂ ਮੰਨਿਆ। ਜਵਾਨੀ ਜਿਹੜੀ ਆ ਵਾਕਿਆ ਘੋੜੇ ਵਾਂਗੂ ਆਉਂਦੀ ਆ, ਬਸ ਨਹੀਂ ਉਸ ਵੇਲੇ ਸੰਭਾਲਿਆ ਗਿਆ।
ਨਹੀਂ ਸਾਂਭੀ।
ਤੇ ਅੱਜ ਸਾਰਾ ਕੁਝ ਬਰਬਾਦ ਕਰਕੇ ਹੁਣ ਕੀ ਫਾਇਦਾ ਪਛਤਾਉਣ ਦਾ?
ਜਵਾਨੀ ਸਾਰੀ ਜੇਲ੍ਹ 'ਚ ਲੰਘ ਗਈ।
ਜੇਲ੍ਹ 'ਚ ਲੰਘ ਗਈ ਸਭ ਕੁਝ।
ਮਾਂ-ਬਾਪ ਨੇ ਮੈਨੂੰ ਰੋਕਣਾ, "ਕਾਕਾ ਨਾ ਕਰ ਮਨਮਾਨੀਆਂ।" ਪਰ ਕਾਕਾ, ਕਾਕਾ ਤਾਂ ਉਦੋਂ ਰੱਬ ਬਣਿਆ ਸੀ।
ਸਹੀ ਗੱਲ ਆ।
ਕਿਸੇ ਦਾ ਕਹਿਣਾ ਨਹੀਂ ਮੰਨਿਆ। ਜਿਹੜੇ ਯਾਰ ਦੋਸਤ ਉਸ ਵੇਲੇ ਹਵਾ ਦਿੰਦੇ ਸੀ, ਚੱਕ ਥੱਲ ਕਰਦੇ ਸੀਗੇ, ਹਰ ਵੇਲੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਤੇਰੇ ਨਾਲ ਖੜ੍ਹੇ ਆਂ, ਹਵਾ ਦਾ ਰੁੱਖ ਜਿੱਦਾਂ ਬਦਲਦਾ, ਏਦਾਂ ਬਦਲ ਗਏ। ਕਿਸੇ ਨੇ ਨਹੀਂ ਪੁੱਛਿਆ।
ਕੋਈ ਨਹੀਂ ਪੁੱਤ ਪੁੱਛਦਾ ਮੁੜ ਕੇ।
ਕੋਈ ਨਹੀਂ ਪੁੱਛਦਾ।
ਕਦੇ ਦੱਸੀ ਦਾ ਵੀ ਕੋਈ ਨਹੀਂ ਪੁੱਛਦਾ ਹੈਗਾ। ਵੀ ਕੰਮ ਵਧੀਆ ਕਰੋ, ਚੰਗੇ ਕੰਮ ਕਰੋਗੇ ਤਾਂ ਚੰਗਾ ਨਤੀਜਾ, ਮਾੜੇ ਕੰਮਾਂ ਦਾ ਮਾੜਾ
ਮਾੜਾ ਨਤੀਜਾ। ਸਾਰੀ ਜ਼ਿੰਦਗੀ ਜੇਲ੍ਹ 'ਚ ਕੱਟ ਕੇ ਆਹ ਰਹਿ ਗਈ ਕਮਾਈ ਸਾਰੀ ਜ਼ਿੰਦਗੀ ਦੀ, ਕਮੀਜ਼ ਆ, ਪਜਾਮਾ। ਲੋਕਾਂ ਦੇ ਮਾਪਿਆਂ ਨੇ ਪੁੱਤ ਪਾਲੇ, ਉਹਨੇ ਐਡੇ ਐਡੇ ਮਹਿਲ ਬਣਾ ਲਏ ਤੇ ਮੈਂ ਆਹ ਖੱਟੀ ਖੱਟ ਕੇ ਲਿਆਇਆ।
ਪਾਲਿਆ ਮਾਪਿਆਂ ਨੇ ਤਾਂ।
ਆਹ ਖੱਟੀ ਖੱਟ ਕੇ ਲਿਆਇਆ ਸਾਰੀ ਜ਼ਿੰਦਗੀ ਦੀ।
ਕੁਛ ਨਹੀਂ ਪੱਲੇ ਪਿਆ।
ਚਲੋ, ਹੁਣ ਜਿਹੜੀ ਸਜ਼ਾ ਕੱਟਣੀ ਪੈਣੀ ਆ, ਹੁਣ ਤਾਂ ਪਛਤਾਉਣ ਦਾ ਨਹੀਂ ਫਾਇਦਾ, ਪਛਤਾਵਾ ਹੀ ਆ ਬੱਲੇ।
ਚੱਲ ਹੁਣ ਕਰਦੇ ਆਂ, ਕੁੜੀ ਨੂੰ ਫੋਨ ਕਰਦੇ ਆਂ, ਦੇਖਦੇ ਆਂ, ਫਿਰ ਸੁਣਾਉਣੇ ਤੁਹਾਨੂੰ, ਇਕੱਠੇ ਕਰਦੇ ਆਂ, ਠੀਕ ਆ।
ਆਹ ਹੈਗਾ ਨੰਬਰ, ਗੁਆਂਢੀਆਂ ਦੇ ਕੇ ਗਈ ਆ ਕੁੜੀ।
ਅੱਛਾ, ਉਹ ਹਾਂ, ਨੰਬਰ ਲੈ ਕੇ ਨਾ ਫੋਨ ਕਰਕੇ ਸੱਦਦੇ ਆਂ।
ਲੈ ਲੈਂਦੇ ਆ ਉਹਨਾਂ ਤੋਂ। ਹਾਂ।
ਚੱਲ, ਠੀਕ ਆ। ਸਤਿ ਸ੍ਰੀ ਅਕਾਲ ਜੀ।
ਹਾਂਜੀ, ਅੱਜ ਦੀ ਸਾਡੀ ਸਟੋਰੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਸਾਡੀ ਇੱਕ ਬੇਨਤੀ ਹੈ ਕਿ ਜਿਹੜੀ ਕਹਾਣੀ ਅਸੀਂ ਅੱਜ ਇਸ ਵੀਡੀਓ 'ਚ ਦਿਖਾਈ ਹੈ, ਹਕੀਕਤ ਵਿੱਚ ਅਸੀਂ ਇਹ ਸੱਚ ਹੁੰਦੀਆਂ ਵੀ ਦੇਖੀਆਂ। ਕਈਆਂ ਦੇ ਘਰਾਂ ਦੇ ਵਿੱਚ ਘਾਹ ਉੱਗਿਆ ਦੇਖਿਆ, ਚੁੱਲ੍ਹਿਆਂ ਦੇ ਵਿੱਚ ਜਿਹੜਾ ਘਾਹ ਉੱਗਿਆ ਦੇਖਿਆ, ਜਿਨ੍ਹਾਂ ਘਰਾਂ ਦੇ ਵਿੱਚ ਕੋਈ ਨਹੀਂ ਵੱਸਦਾ, ਘਰ ਉੱਜੜ ਗਏ। ਅੱਜ ਦੀ ਨੌਜਵਾਨ ਪੀੜ੍ਹੀ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਫੁਕਰੇ ਮਿੱਤਰ ਸੱਜਣਾਂ ਦੇ ਮਗਰ ਲੱਗ ਕੇ, ਨਸ਼ਿਆਂ ਦੇ ਵੱਸ ਪੈ ਕੇ ਜਾਂ ਕੋਈ ਹੋਰ ਮਾੜੇ ਕਰਮ ਕਰਕੇ ਆਪਣੀ ਜ਼ਿੰਦਗੀ ਤਬਾਹ ਨਾ ਕਰੋ, ਆਪਣੇ ਭੈਣਾਂ ਭਰਾਵਾਂ ਦੀ ਜ਼ਿੰਦਗੀ ਤਬਾਹ ਨਾ ਕਰੋ। ਆਪਣੇ ਮਾਪਿਆਂ ਦਾ ਜਿਹੜਾ ਬੁਢਾਪਾ ਆ, ਉਹਦਾ ਖਿਆਲ ਰੱਖੋ, ਮਾਪਿਆਂ ਦਾ ਬੁਢਾਪਾ ਨਾ ਰੋਲੋ।
ਖਿਆਲ ਰੱਖੋ।
ਮਾਪੇ ਬੜੀ ਮਿਹਨਤਾਂ ਕਰਕੇ ਆਪਣੇ ਬੱਚੇ ਨੂੰ ਪਾਲਦੇ ਆ। ਬਸ ਇਹ ਸਾਡਾ ਇੱਕ ਸੁਨੇਹਾ ਅੱਜ ਦੀ ਜਵਾਨੀ ਨੂੰ ਕਿ ਮਾੜੇ ਕਰਮਾਂ ਤੋਂ ਬਚੋ, ਮਾੜੇ ਕੰਮ ਨਾ ਕਰੋ। ਸਾਰਿਆਂ ਦਾ ਧੰਨਵਾਦ।
ਧੰਨਵਾਦ ਜੀ।
ਜੇ ਸਟੋਰੀ ਸਾਡੀ ਵਧੀਆ ਲੱਗੀ ਤਾਂ ਸ਼ੇਅਰ, ਲਾਈਕ ਜ਼ਰੂਰ ਕਰ ਦਿਓ।
ਵਧੀਆ ਲੱਗੀ, ਜ਼ਰੂਰ ਕਰ ਦਿਓ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ
ਧੰਨਵਾਦ।
ਧੰਨਵਾਦ।